ਪ੍ਰਾਚੀਨ ਕਾਲ ਤੋਂ ਹੀ ਧਰਮ ਅਤੇ ਰਾਜਨੀਤੀ ਦਾ ਜਿਹੜਾ ਵਿਸ਼ਾ ਗਾ, ਜਿਹਨਾਂ ਦਾ ਸੰਬੰਧ ਆ, ਇਹ ਬਹੁਤ ਹੀ ਗੁੰਝਲਦਾਰ ਅਤੇ ਡੂੰਘੇ ਰਹੇ ਹਨ। ਪ੍ਰਾਚੀਨ ਕਾਲ ਦੇ ਵਿੱਚ ਦੇਖਿਆ ਜਾਵੇ, ਝਾਤ ਮਾਰੀ ਜਾਵੇ ਤਾਂ ਰਾਜੇ ਇਸ ਨੂੰ ਆਪਣੇ ਸੱਤਾ ਦੇ ਅਨੁਸਾਰ ਹੀ ਵਰਤਦੇ ਸਨ। ਰਾਜਾ ਦੁਆਰਾ ਜੋ ਵੀ ਉਹਨਾਂ ਦੇ ਕੰਮ ਕੀਤੇ ਜਾਂਦੇ ਸਨ, ਚਾਹੇ ਉਹ ਨੈਤਿਕ ਹੋਣ ਜਾਂ ਸਮਾਜ ਦੇ ਭਲੇ ਲਈ ਹੋਣ ਜਾਂ ਕੋਈ ਅਸ਼ਿਸ਼ਟਾਚਾਰ ਦੇ ਸੰਬੰਧ ਵਿੱਚ ਕੀਤੇ ਜਾਂਦੇ ਸੀ, ਉਹ ਧਰਮ ਦਾ ਲੇਪ ਚੜ੍ਹਾ ਕੇ ਜਨਤਾ ਨੂੰ ਅੱਗੇ ਪੇਸ਼ ਕੀਤੇ ਜਾਂਦੇ ਸਨ, ਤਾਂ ਕਿ ਨੈਤਿਕ ਹੋਏ ਕਾਰਜਾਂ ਨੂੰ ਉਹ ਵੈਲਫੇਅਰ ਦੇ ਕੰਮ ਜਾਂ ਸਮਾਜ ਭਲਾਈ ਦੇ ਕੰਮ, ਲੋਕਾਂ ਲਈ ਭਲਾਈ ਦੇ ਕੰਮਾਂ ਦੇ ਵਿੱਚ ਪਰਿਵਰਤਨ ਕਰਕੇ ਦਿਖਾ ਦਿੱਤੇ ਜਾਂਦੇ ਸਨ। ਧਰਮ ਨੈਤਿਕਤਾ ਦਾ ਹਾਮੀ ਭਰਦਾ ਹੈ। ਧਰਮ ਅਧਿਆਤਮਕਵਾਦੀ ਹੁੰਦਾ ਹੈ। ਧਰਮ ਹੀ ਸਮਾਜ ਨੂੰ ਸੇਧ ਦਿੰਦਾ ਹੈ। ਪਰੰਤੂ ਜਦੋਂ ਤੱਕ ਧਰਮ ਇਹੋ ਜਿਹੇ ਨੈਤਿਕਤਾ, ਕਦਰਾਂ ਕੀਮਤਾਂ ਦਾ ਹਾਮੀ ਭਰਦਾ ਰਹਿੰਦਾ ਹੈ, ਤਾਂ ਉਹ ਲੋਕਾਂ ਲਈ ਇੱਕ ਕਲਿਆਣਕਾਰੀ ਸਮਾਜ ਦੀ ਸਿਰਜਣਾ ਕਰਦਾ ਹੈ। ਜਦੋਂ ਇਹ ਸੰਪਰਦਾਇਕਤਾ ਦਾ ਬੀਜ ਇਸ ਵਿੱਚ ਇਹ ਪਰਿਵਰਤਨ ਹੋ ਜਾਂਦਾ ਹੈ, ਤਾਂ ਸਮਾਜ ਲਈ ਇੱਕ ਸਰਾਪ ਤੇ ਅਕਲਿਆਣਕਾਰੀ ਕੰਮਾਂ ਦੇ ਵਿੱਚ ਹੋ ਜਾਂਦਾ ਹੈ। ਇਸੇ ਨੂੰ ਸੰਪਰਦਾਇਕ ਬਣਾਉਣ ਦੇ ਵਿੱਚ ਰਾਜਨੀਤੀ ਇੱਕ ਅਹਿਮ ਰੋਲ ਅਦਾ ਕਰਦੀ ਹੈ। ਰਾਜਨੀਤੀ ਹਮੇਸ਼ਾ ਸੱਤਾ ਦੀ ਭੁੱਖ ਵਿੱਚ ਹੁੰਦੀ ਹੈ, ਧਰਮ ਹਮੇਸ਼ਾ ਸਮਾਜ ਦੀ ਭਲਾਈ ਲਈ ਹੁੰਦਾ ਹੈ। ਇਹਨਾਂ ਨੂੰ ਜੇ ਧਰਮ ਦੇ ਅਨੁਸਾਰ ਰਾਜਨੀਤੀ ਚੱਲਦੀ ਹੈ ਤਾਂ ਇੱਕ ਬਹੁਤ ਹੀ ਵਿਲੱਖਣ ਤੇ ਸਮਾਜ ਦੀ ਕਲਿਆਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾ ਸਕਦੀ ਹੈ। ਰਾਜਨੀਤੀ ਦੇ ਵਿੱਚ ਇਸ ਨੂੰ, ਧਰਮ ਨੂੰ ਵਰਤ ਕੇ ਵੋਟ ਬੈਂਕ ਦੇ ਅਨੁਸਾਰ ਇਸ ਨੂੰ ਆਪਣੇ ਅਨੁਸਾਰ ਢਾਲਿਆ ਜਾਂਦਾ ਹੈ। ਧਰਮ ਦਾ ਮਖੌਟਾ ਪਹਿਨ ਕੇ ਲੀਡਰ, ਸ਼ਾਸਕ ਆਪਣੇ ਆਪ ਨੂੰ ਵਿਚਲਿਤ ਕਰਦੇ ਹਨ। ਦੇਖਣ ਨੂੰ ਉਹ ਧਾਰਮਿਕ ਕਦਰਾਂ ਕੀਮਤਾਂ ਦੇ ਅਨੁਯਾਈ ਹੁੰਦੇ ਹਨ, ਪਰੰਤੂ ਅਸਲ ਵਿੱਚ ਉਹ ਇੱਕ ਰਾਜਨੀਤੀ ਦੇ ਡਿਪਲੋਮੇਸੀ ਦੇ ਤੌਰ 'ਤੇ ਇਸ ਨੂੰ ਵਰਤ ਰਹੇ ਹੁੰਦੇ ਹਨ। ਇਸ ਦੇ ਨਾਲ ਹੀ ਭਾਰਤੀ ਲੋਕਤੰਤਰ ਵਿੱਚ ਇਸ ਦੀ ਭੂਮਿਕਾ ਅਹਿਮ ਹੋ ਜਾਂਦੀ ਹੈ, ਕਿਉਂਕਿ ਭਾਰਤ ਅਨੇਕਾਂ ਧਰਮਾਂ ਦਾ ਦੇਸ਼ ਹੈ। ਇਸ ਵਿੱਚ ਅਨੇਕਾਂ ਜਾਤ ਪਾਤ ਦੇ ਲੋਕ, ਸੰਸਕ੍ਰਿਤੀ ਵੱਖੋ ਵੱਖਰੀ ਹੈ। ਜੇ ਪਿਛਲੇ ਝਾਤ ਮਾਰੀਏ ਤਾਂ 47 ਵੇਲੇ ਜੋ ਧਰਮ ਦੇ ਅਨੁਸਾਰ ਹੀ ਵੰਡ ਹੋਈ ਸੀ, ਧਰਮ ਸੰਪਰਦਾਇਕ ਦਾ ਬੀਜ ਬੀਜਿਆ ਗਿਆ ਸੀਗਾ ਤੇ ਉਹਦਾ ਅੱਜ ਤੱਕ ਪੰਜਾਬ ਨੂੰ ਇਸ ਤੇ ਜ਼ਿਆਦਾ ਭੁਗਤਣਾ ਪਿਆ ਸੀਗਾ। ਪੰਜਾਬ ਦੀ ਰਾਜਨੀਤੀ ਵੀ ਇਸ ਦੇ ਨਾਲ ਹੀ ਹਾਮੀ ਭਰਦੀ ਰਹੀ ਹੈ। ਪੰਜਾਬ ਦੇ ਵਿੱਚ ਪਨਪ ਰਹੇ ਡੇਰਾਵਾਦ ਪੰਜਾਬ ਦੇ ਵਿੱਚ ਇਸ ਨੂੰ ਹੋਰ ਹੁੰਗਾਰਾ ਦੇ ਰਹੇ ਹਨ। ਇਹ ਰਾਜਨੀਤੀ ਦੇ ਵਿੱਚ ਜਾ ਕੇ ਜਦੋਂ ਆਪਾਂ 47 ਦੀ ਵੰਡ ਹੋਈ ਆ, ਉਹ ਸੰਪਰਦਾਇਕਤਾ ਹੋਈ ਆ। ਉਹ ਜੇ ਆਪਾਂ ਦੇਖਿਆ ਜਾਵੇ, "ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ", ਮੁਹੰਮਦ ਇਕਬਾਲ ਕਹਿਣ ਵਾਲਾ, ਉਹ ਮੁਸਲਿਮ ਲੀਗ ਦੇ ਭੁਲੇਖੇ ਵਿੱਚ, ਝਰੋਖੇ ਵਿੱਚ, ਰਾਜਨੀਤੀ ਡਿਪਲੋਮੇਸੀ ਵਿੱਚ ਆ ਕੇ, ਸੰਵੇਦਨਸ਼ੀਲਤਾ ਦੇ ਵਿੱਚ ਆ ਕੇ ਉਸ ਨੇ ਟੂ ਨੇਸ਼ਨ ਥਿਉਰੀ ਦਾ ਸਮਰਥਨ ਕਰ ਦਿੱਤਾ।
ਇਸ ਦਾ ਖਮਿਆਜਾ ਜਿਹੜਾ ਹੈਗਾ, ਉਹ ਪੰਜਾਬੀਆਂ ਨੂੰ ਹੀ ਭੁਗਤਣਾ ਪਿਆ। ਕਿੰਨੇ ਲੋਕ ਉਜਾੜਾ ਹੋਇਆ, ਕਿੰਨੇ ਲੋਕ ਇੱਧਰੋਂ ਉੱਧਰ ਗਏ, ਕਿੰਨੀਆਂ ਔਰਤਾਂ ਦੀ ਇੱਜ਼ਤ ਬੇਪਤ ਹੋਈਆਂ, ਕਿੰਨੇ ਬੱਚੇ ਯਤੀਮ ਹੋਏ, ਕਿੰਨੇ ਲੋਕ ਘਰਾਂ ਤੋਂ ਬੇਘਰ ਹੋਏ। ਉਹ ਅੱਜ ਤੱਕ ਇਸ ਦਾ ਸੰਤਾਪ ਝੱਲ ਰਹੇ ਹਨ। ਇਹ ਸੰਪਰਦਾਇਕ ਦਾ ਅਜਗਰ ਸੀਗਾ ਉਦੋਂ, ਅਜਗਰ ਦੇ ਰੂਪ ਦੇ ਵਿੱਚ ਆ ਕੇ ਇਸਨੇ ਕਿਸ ਤਰ੍ਹਾਂ ਦੀ ਬਰਬਾਦੀ ਕੀਤੀ ਸੀ। ਇਸੇ ਵੇਲੇ ਹੀ ਮਹਾਨ ਸ਼ਾਇਰਾ ਅੰਮ੍ਰਿਤਾ ਪ੍ਰੀਤਮ ਨੇ ਵਾਰਿਸ ਸ਼ਾਹ ਨੂੰ ਕਬਰਾਂ ਵਿੱਚੋਂ ਉਠਾ ਲਿਆ ਸੀਗਾ ਤੇ ਉਹਨੇ ਉਲਾਂਭਾ ਦਿੱਤਾ ਸੀਗਾ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਇਹ ਧਰਮ ਦੀ ਲਕੀਰ ਇਹੋ ਜਿਹੀ ਖਿੱਚੀ ਗਈ ਹੈ ਕਿ ਉਸ ਤੋਂ ਬਾਅਦ ਪੰਜਾਬ ਹੁਣ ਵੀ ਭੁਗਤ ਰਿਹਾ ਹੈ। ਫਿਰ ਇਸ ਤੋਂ ਅੱਗੇ ਚੱਲ ਕੇ ਦੇਖਦੇ ਹਾਂ, ਪੰਜਾਬ ਦੇ 1966 ਵਿੱਚ ਵੰਡ ਹੋਈ। ਪੰਜਾਬ ਪਹਿਲਾਂ 47 ਦਾ ਤਾਪ ਝੱਲਿਆ ਹੀ ਸੀਗਾ ਕਿ ਉਸ ਤੋਂ ਬਾਅਦ 66 ਦੇ ਵਿੱਚ, 1966 ਦੇ ਵਿੱਚ ਭਾਸ਼ਾ ਦੇ ਆਧਾਰ ਤੇ ਲੀਡਰਾਂ ਨੇ, ਇਸ ਰਾਜਨੀਤੀ ਨੇ ਇਸ ਨੂੰ ਇਹੋ ਜਿਹਾ ਵੰਡਿਆ ਕਿ ਪੰਜਾਬ ਅੱਜ ਚਿੜੀ ਦੇ ਪਹੁੰਚੇ ਜਿੰਨਾ ਬਣ ਕੇ ਰਹਿ ਗਿਆ ਹੈ। ਰਾਜਨੀਤੀ ਖੇਡਾਂ ਖੇਡ ਰਹੀ ਹੈ, ਧਰਮ ਨੂੰ ਆਪਣੇ ਅਨੁਸਾਰ ਵੱਸ ਵਿੱਚ ਕਰਕੇ ਕਰ ਰਹੀ ਹੈ। ਧਾਰਮਿਕ ਸੰਸਥਾਵਾਂ, ਧਾਰਮਿਕ ਡੇਰੇ, ਧਾਰਮਿਕ ਜਥੇਬੰਦੀਆਂ ਵੀ ਦਬਾਅ ਸਮੂਹ ਦੇ ਤੌਰ ਤੇ ਕੰਮ ਕਰ ਰਹੀਆਂ ਹਨ। ਉਹ ਇੱਕ ਦਬਾਅ ਪਾਉਂਦੀਆਂ ਹਨ, ਉਹ ਆਪਣੀਆਂ ਮੰਗਾਂ ਮਨਵਾਉਂਦੀਆਂ ਹਨ, ਆਪਣੇ ਅਨੁਸਾਰ ਰਾਜਨੀਤੀ ਨੂੰ ਵਰਤਣ ਨੂੰ ਜਾਂ ਸ਼ਾਸਕਾਂ ਨੂੰ, ਮੌਜੂਦਾ ਸਰਕਾਰਾਂ ਨੂੰ, ਰਾਜਿਆਂ ਨੂੰ ਵਰਤਣ ਦੀ ਉਹਨਾਂ ਨੂੰ ਇੱਕ ਕਲਾ ਹੀ ਸਿੱਖ ਲਈ ਗਈ ਹੈ। ਇਵੇਂ ਸਰਕਾਰਾਂ ਨੇ ਹੀ ਇੱਕ ਤਰ੍ਹਾਂ ਦੇ ਨਾਲ ਹਰੇਕ ਡੇਰੇ ਦੇ ਵਿੱਚ ਸਰਕਾਰ ਆ, ਚਾਹੇ ਛੋਟਾ ਲੀਡਰ ਆ, ਚਾਹੇ ਵੱਡਾ ਲੀਡਰ, ਹਰੇਕ ਕਿਸੇ ਨੂੰ ਵੀ, ਧਾਰਮਿਕ ਜਥੇਬੰਦੀ ਨੂੰ, ਚਾਹੇ ਉਹ ਸੰਪਰਦਾਵਾ ਹੈਗੀ ਆ, ਉਸ ਨੂੰ ਨਾਰਾਜ਼ ਕਰਨ ਦਾ ਹੀਆ ਹੀ ਨਹੀਂ ਕਰ ਸਕਦਾ। ਹੀਆ ਕਰਨ ਦਾ ਮਤਲਬ ਹੁੰਦਾ ਹੈ ਕਿ ਸਿੱਧੇ ਸਾਧੇ ਉਹ ਆਪਣੀ ਵੋਟ ਬੈਂਕ ਖਰਾਬ ਕਰੇਗਾ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸ ਨੂੰ ਉਹਦਾ ਖਮਿਆਜਾ ਭੁਗਤਣਾ ਪਵੇਗਾ। ਇਸ ਦੀ ਜੁਰਤ ਕਰਨੀ ਬਹੁਤ ਔਖੀ ਹੋ ਚੁੱਕੀ ਹੈ, ਕਿਉਂਕਿ ਤਾਂ ਇਸੇ ਹੀ ਧਰਮ ਜੋ ਸੰਪਰਦਾਇਕਤਾ ਵਿੱਚ ਪਰਿਵਰਤਨ ਹੋਇਆ ਹੈ, ਧਰਮ ਨੇ ਇੱਕ ਰਾਜਨੀਤੀ ਨੂੰ ਇੱਕ ਚੰਦਨ ਦੇ ਰੁੱਖ ਦੀ ਤਰ੍ਹਾਂ ਗੁੰਝਲ ਮਾਰ ਕੇ ਰੱਖ ਲਈ ਹੈ। ਚੰਦਨ ਦਾ ਰੁੱਖ ਸ਼ੀਤਲ, ਅਮਨ, ਸ਼ਾਂਤੀ, ਭਲਾਈ ਲਈ ਸੁਗੰਧੀਆਂ ਖਿਲਾਰਦਾ ਹੈ ਤੇ ਨਾਗ ਅਜਗਰ ਜੋ ਰਾਜਨੀਤੀ ਹੈ, ਇਸ ਨੂੰ ਇੱਕ ਗੁੰਝਲਦਾਰ ਵਲੇਟੇ ਦੇ ਵਿੱਚ ਲੈ ਚੁੱਕੀ ਹੈ। ਇਸੇ ਨੂੰ ਵਰਤ ਕੇ ਆਪਣੇ ਆਪ ਨੂੰ ਉਹ ਅੱਗੇ ਵਧਾ ਰਹੀ ਹੈ, ਜ਼ਹਿਰ ਨੂੰ ਆਪਣੇ ਆਪ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਰਾਜਨੀਤੀ ਦੇ ਵਿੱਚ ਜੇ ਕੋਈ ਇਸ ਨੂੰ, ਇਹਦੀਆਂ ਕਲਾਵਾਂ, ਇਸ ਦੀਆਂ ਕਲਾਕ੍ਰਿਤੀਆਂ ਮੰਨ ਕੇ ਚੱਲੋ, ਇਸ ਦੇ ਸਾਮਦੇਵ ਜੋ ਵੀ ਹੈ, ਅਨੈਤਿਕ ਢੰਗ ਵਰਤ ਕੇ ਸੱਤਾ ਹਥਿਆਉਂਦੀ ਹੈ।
ਵੋਟ ਬੈਂਕ ਆਪਣੇ ਆਪਣੇ ਅਨੁਸਾਰ ਕੀਤੀ ਜਾਂਦੀ ਹੈ। ਭਾਰਤ ਇੱਕ ਧਰਮ ਨਿਰਪੱਖ ਦੇਸ਼ ਭਾਰਤੀ ਸੰਵਿਧਾਨ ਨੇ ਘੋਸ਼ਿਤ ਕੀਤਾ ਹੋਇਆ ਹੈ। ਭਾਰਤੀ ਅਨੁਛੇਦ 25 ਤੋਂ 28 ਤੱਕ ਭਾਰਤ ਦਾ ਕੋਈ ਵੀ ਧਰਮ ਨਹੀਂ ਹੈ, ਰਾਜ ਦਾ ਕੋਈ ਵੀ ਧਰਮ ਨਹੀਂ ਹੈ। ਲੋਕ ਆਪਣੀ ਮਰਜ਼ੀ ਅਨੁਸਾਰ ਕਿਸੇ ਵੀ ਧਰਮ ਵਿੱਚ ਜਾ ਸਕਦੇ ਹਨ, ਆ ਸਕਦੇ ਹਨ, ਛੱਡ ਸਕਦੇ ਹਨ, ਆਪਣੀ ਸ਼ਰਧਾ ਅਨੁਸਾਰ ਉਹ ਅਪਣਾ ਸਕਦੇ ਹਨ। ਇਸ ਤੋਂ ਜਿਹੜੇ 47 ਵਿੱਚ ਸਾਡਾ ਮੁਲਕ ਜਿਹੜਾ ਨਾਲ ਵੱਖ ਹੋਇਆ, ਗੁਆਂਢੀ ਮੁਲਕ ਹੈ ਪਾਕਿਸਤਾਨ, ਉਸਨੇ ਇੱਕ ਇਸਲਾਮ ਧਰਮ ਕਬੂਲ ਕਰ ਲਿਆ ਹੈ, ਪਰ ਭਾਰਤ ਵਿੱਚ ਅਜਿਹਾ ਕੁਝ ਨਹੀਂ ਹੈ। ਭਾਰਤ ਦੇ ਵਿੱਚ ਇੱਕ ਸੈਕੂਲਰ ਸਟੇਟ ਬਣਾ ਕੇ ਸੰਵਿਧਾਨ ਦੇ ਵਿੱਚ ਬਣਿਆ ਹੋਇਆ ਹੈ। ਬਟ ਅਸੀਂ ਦੇਖਦੇ ਹਾਂ ਕਿ ਦੰਗੇ ਫਸਾਦਾਂ ਦੀ ਜੜ੍ਹ ਇਹ ਧਾਰਮਿਕ ਇਲੈਕਸ਼ਨਾਂ ਦੇ ਵਿੱਚ ਧਰਮ ਉਜਾਰਿਆ ਜਾਂਦਾ ਹੈ। ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਪਾਰਟੀਆਂ ਉਸ ਹਲਕੇ ਦੇ ਵਿੱਚ ਆਪਣੇ ਨੁਮਾਇੰਦੇ ਖੜ੍ਹੇ ਕਰਨ ਨੂੰ ਤਰਜੀਹ ਦਿੰਦੀਆਂ ਹਨ, ਉਹਨੂੰ ਟਿਕਟ ਦੇਣ ਦੀ ਤਰਜੀਹ ਦਿੰਦੀਆਂ ਹਨ, ਜਿਸ ਖੇਤਰ ਵਿੱਚ, ਚੋਣ ਖੇਤਰ ਵਿੱਚ ਉਸ ਜਾਤ ਦਾ ਜਾਂ ਧਰਮ ਦਾ ਜ਼ਿਆਦਾ ਬੋਲਬਾਲਾ ਹੁੰਦਾ ਹੈ, ਜ਼ਿਆਦਾ ਉਹਨਾਂ ਦੀ ਸੰਖਿਆ ਹੁੰਦੀ ਹੈ, ਉਸੇ ਧਰਮ ਦਾ ਵਿਅਕਤੀ ਉੱਥੇ ਨਿਯੁਕਤ ਨੂੰ ਟਿਕਟ ਦਿੱਤੀ ਜਾਂਦੀ ਹੈ। ਟਿਕਟ ਦੇ ਵਿੱਚ ਜਾ ਕੇ ਉਹ ਵੋਟ ਬੈਂਕ ਨੂੰ ਪ੍ਰਭਾਵਿਤ ਕਰ ਸਕੇ। ਇਹ ਇਲੈਕਸ਼ਨ ਦੇ ਵਿੱਚ ਆਮ ਹੀ ਦੇਖਿਆ ਜਾਂਦਾ ਹੈ। ਹੁਣ ਨਜ਼ਰ ਮਾਰਦੇ ਹਾਂ ਕਿ ਭਾਰਤੀ ਰਾਜਨੀਤੀ ਦੇ ਵਿੱਚ ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਅਸਰ ਤੇ ਬੁਰੇ ਅਸਰ ਪੈਣਗੇ, ਪੈ ਰਹੇ ਨੇ। ਜੇ ਤਾਂ ਧਰਮ ਅਨੁਸਾਰ ਰਾਜਨੀਤੀ ਸੱਤਾ ਚੱਲਦੀ ਹੈ ਤਾਂ ਇਸ ਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਜੇਕਰ ਧਰਮ ਰਾਜਨੀਤੀ ਤੋਂ ਵੱਖ ਹੋ ਜਾਂਦਾ ਹੈ, ਰਾਜਨੀਤੀ ਸੱਤਾ ਜਿਹੜੀ ਇਸ ਨੂੰ ਇੱਕ ਆਪਣੇ ਚਾਲਬਾਜ਼ੀ ਤੌਰ 'ਤੇ ਇਹਨੂੰ ਇੱਕ ਚਤੁਰਾਈ ਨਾਲ ਵਰਤਣਾ ਸ਼ੁਰੂ ਕਰ ਦੇਵੇ, ਤਾਂ ਇਹ ਲੋਕਾਂ ਦੀਆਂ ਭਾਵਨਾ ਨਾਲ ਸਿੱਧਾ ਸਾਧਾ ਖੇਡਦੀ ਹੈ ਰਾਜਨੀਤੀ। ਇਹ ਡਿਪਲੋਮੇਸੀ ਹੁੰਦੀ ਹੈ। ਇਹ ਪੂਰੇ ਭਾਰਤ ਦੇ ਵਿੱਚ ਹੀ ਆਪਾਂ ਦੇਖਦੇ ਹਾਂ, ਵੱਖ ਸਟੇਟਾਂ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਲੋਕਾਂ ਦੇ ਫਸਾਦ, ਲੋਕਾਂ ਦੇ ਧਰਨੇ, ਕਈ ਪਾਰਟੀਆਂ ਤਾਂ ਬਣੀਆਂ ਇਸ ਦੇ ਹੁੰਦੀਆਂ ਨੇ। ਜਿਵੇਂ ਮੁਸਲਿਮ ਲੀਗ ਵੀ ਧਰਮ ਦੇ ਆਧਾਰ 'ਤੇ ਬਣੀ ਸੀ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੈ, ਇਹ ਵੀ ਇੱਕ ਸਿੱਖਾਂ ਦੀ ਨੁਮਾਇੰਦਗੀ ਪਾਰਟੀ ਹੈ, ਨੁਮਾਇੰਦਗੀ ਕਰਨ ਦੀ ਹੈ, ਬਣੀ ਸੀਗੀ। ਦੂਸਰੇ ਭਾਰਤੀ ਜਨਤਾ ਪਾਰਟੀ ਆ, ਇਹ ਪਾਰਟੀ ਵੀ ਇੱਕ ਜਨਸੰਘ ਵਿੱਚੋਂ ਹੀ ਪੈਦਾ ਹੋਈ ਹੈ, ਜੋ ਕਿ ਹਿੰਦੂਵਾਦ ਦੀ ਇੱਕ ਸਿੱਧੇ ਤੌਰ 'ਤੇ ਪ੍ਰਵਿਰਤੀ ਕਰਦੀ ਹੈਗੀ ਹੈ। ਇਹ ਇਸੇ ਕਰਕੇ ਹੈ, ਸਾਡੇ ਭਾਰਤ ਦੀ ਵਿਡੰਬਣਾ ਹੀ ਇਹੋ ਜਿਹੀ ਹੈ ਕਿ ਹਰ ਇੱਕ ਸਾਡੇ ਇੱਥੇ ਜਿਵੇਂ ਸੰਪਰਦਾਇਕਤਾ ਹੋ ਗਈ, ਜਾਤੀਵਾਦ ਹੋ ਗਿਆ, ਖੇਤਰਵਾਦ ਹੋ ਗਿਆ, ਭਾਸ਼ਾਵਾਦ ਹੋ ਗਿਆ। ਇਹੋ ਜਿਹੇ ਜਿਹੜੇ ਅਜਗਰ ਨੇ ਨਾ, ਭਾਰਤੀ ਰਾਜਨੀਤੀ ਦੇ। ਇਹ ਭਾਰਤੀ ਰਾਜਨੀਤੀ ਨੂੰ, ਭਾਰਤੀ ਲੋਕਤੰਤਰ ਲਈ ਇੱਕ ਕਲੰਕ ਹਨ, ਇਹ ਕਲੰਕ ਹਨ। ਇਹ ਕਲੰਕ, ਇਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਵਾਧਾ ਕਰਨ ਵਿੱਚ, ਇਹਦਾ ਸਮੱਸਿਆਵਾਂ ਦਾ ਹੋਰ ਵਾਧਾ ਕਰਨ ਵਿੱਚ ਸਾਡੇ ਸ਼ਾਸਕ ਜਿਹੜੇ ਰਾਜਨੀਤੀਵਾਨ ਆ, ਇਸ ਨੂੰ ਹੁਲਾਰਾ ਦਿੰਦੇ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਿਵੇਂ ਇਹਨਾਂ ਦੀ ਆਪਾਂ ਹਥਿਆਰਾਂ ਦੀ ਵਰਤੋਂ ਕਰਨੀ ਹੈ। ਇਹ ਜੋ ਦੈਂਤ ਹੈਗੇ ਆ, ਇਹ ਜਿੰਨ ਹੈਗੇ ਆ, ਇਹ ਬੋਤਲ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਬੰਦ ਕਰ ਦਿੱਤੇ ਜਾਂਦੇ ਹਨ ਤੇ ਇਲੈਕਸ਼ਨਾਂ ਵਿੱਚ ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਹੁਣ ਇਸ ਤਰ੍ਹਾਂ ਦੀ ਪ੍ਰਵਿਰਤੀ ਦੇ ਵਿੱਚ 2007 ਦੇ ਵਿੱਚ ਡੇਰਾ ਸੱਚਾ ਸੌਦਾ ਸਿਰਸਾ ਦੀ ਸਿੱਧੀ ਸਿੱਧੀ ਸਮਰਥਨ ਪ੍ਰਾਪਤ ਕਰਕੇ ਅਕਾਲੀ ਦਲ ਹੋਂਦ ਵਿੱਚ, ਅਕਾਲੀ ਦਲ ਨੇ ਸਰਕਾਰ ਬਣਾਈ। ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਬਣੀ ਸੀਗੀ। ਉਸ ਤੋਂ ਬਾਅਦ ਅਕਾਲੀ ਭਾਜਪਾ ਸਰਕਾਰ ਸਿੱਧਾ ਡੇਰਾ ਸੱਚਾ ਸੌਦਾ ਦੇ ਰਾਜਨੀਤਿਕ ਪਾਰਟੀ ਘੋਸ਼ਿਤ ਹੀ ਹੋ ਗਈ ਸੀਗੀ, ਕਿਉਂਕਿ ਉਹਨੇ ਦਖਲ ਦੇਣਾ ਸ਼ੁਰੂ ਕਰ ਦਿੱਤਾ ਸੀਗਾ। ਉਦੋਂ ਬਾਅਦ ਕੀ ਹੋਇਆ, ਕਿਸ ਪਾਰਟੀ ਦਾ ਕਿੰਨਾ ਨੁਕਸਾਨ ਹੋਇਆ, ਇਹ ਆਪਾਂ ਦੇਖ ਸਕਦੇ ਹਾਂ। ਇਸੇ ਤਰ੍ਹਾਂ ਡੇਰਾਵਾਦ ਜਦੋਂ ਇਹ ਲਿਮਟ ਸੀਮਾ ਵਿੱਚ ਰਹਿੰਦੇ ਹਨ ਜਾਂ ਜਥੇਬੰਦੀਆਂ ਧਰਮਾਂ ਜਿਹੜਾ ਸੀਮਾ ਵਿੱਚ ਰਹਿੰਦਾ ਹੈ, ਤਾਂ ਉਹ ਦੇਸ਼ ਲਈ, ਸਮਾਜ ਲਈ ਚੰਗਾ ਹੁੰਦਾ ਹੈ। ਜਦੋਂ ਇਹ ਰਾਜਨੀਤੀ ਨਾਲ ਇਕਜੁੱਟ ਹੋ ਜਾਂਦਾ ਹੈ, ਤਾਂ ਇਹ ਬਰਬਾਦੀ ਦਾ ਕਾਰਨ ਬਣ ਸਕਦਾ ਹੈ। ਇਹ ਸੰਕਟ ਹੋ ਸਕਦਾ ਹੈ ਦੇਸ਼ ਲਈ, ਸਮਾਜ ਲਈ ਇੱਕ ਭਿਆਨਕਤਾ ਦਾ ਰੂਪ ਤਿਆਰ ਕਰ ਲੈਂਦਾ ਹੈ। ਇਹਨੂੰ ਕਹੋ ਸੰਪਰਦਾਇਕਤਾ ਦੇ ਵਿੱਚ ਭਾਰਤੀ ਲੋਕਤੰਤਰ ਲਈ, ਭਾਰਤੀ ਰਾਸ਼ਟਰੀ ਏਕਤਾ, ਅਖੰਡਤਾ ਲਈ ਘਾਤਕ ਸਿੱਧ ਹੁੰਦੇ ਹਨ। ਇਸੇ ਸੰਪਰਦਾਇਕਤਾ ਦੇ ਕਾਰਨ ਹੀ ਅੱਜ ਅਸੀਂ, ਧੰਨਵਾਦ।